ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ ਆ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਮੈਂ ਵੀ ਠੀਕ ਠਾਕ, ਵਧੀਆ।
ਠੀਕ ਆ, ਹੋਰ ਘਰ ਸਭ ਠੀਕ ਆ, ਡੈਡੀ ਹੁਣੇ?
ਹਾਂ, ਘਰ ਬਾਰ ਤੇ ਠੀਕ ਠਾਕ ਆ, ਤੇ ਤੇਰੀ ਆਵਾਜ਼ ਮੈਨੂੰ ਚੁੱਪ ਚੁੱਪ ਲੱਗਣ ਡਈ, ਕੀ ਗੱਲ ਹੋਈ ਆ?
ਚੁੱਪ ਚੁੱਪ ਮੰਮੀ ਕੀ ਹੋਣਾ ਵਾ, ਤੁਹਾਨੂੰ ਪਤਾ ਕਿਹੜੀ ਜਠਾਣੀ ਹੈ ਨਾ ਮੇਰੀ, ਆਪਣੀ ਮਰਜ਼ੀ ਦੇ ਹਿਸਾਬ ਨਾਲ ਹਿਸਾਬ ਲਾ ਲਓ ਚੱਲਦੀ ਆ।
ਹਾਂ। ਹਾਂ।
ਮਾੜੀ ਜਿਹੀ ਵੀ ਗੁੱਸੇ ਹੋ ਜਾਂਦੀ ਹੈ ਨਾ, ਬਰਾਬਰ ਅਸੀਂ ਦੋਵੇਂ ਜਾਣੀਆਂ ਹੈਗੀਆਂ ਵਾ, ਪਰ ਮੰਮੀ ਜ਼ਿਆਦਾ ਨਾ ਉਹਨੂੰ ਮਤਲਬ ਅਹਿਮੀਅਤ ਦਿੰਦੀ ਆ। ਮਾੜਾ ਜਿਹਾ ਪਤਾ ਨਹੀਂ ਉਹ ਗੁੱਸੇ ਹੀ, ਉਹ ਵਿਪਨ ਭਾਈ ਦੇ ਨਾਲ ਗੁੱਸੇ ਕਿ ਪਤਾ ਨਹੀਂ ਕਿਹਦੇ ਨਾਲ ਗੁੱਸੇ ਹੀ ਉਹ, ਤੇ ਝੱਟ ਮੰਮੀ ਉਹਨੂੰ ਮਨਾਉਣ ਡੈ ਪਈ ਆ।
ਅੱਛਾ।
ਹਰ ਇੱਕ ਚੀਜ਼ ਮੰਮੀ ਨੇ ਨਾ ਦੀਦੀ ਨੂੰ ਪੁੱਛ ਕੇ ਕਰਨੀ ਹੁੰਦੀ ਆ, ਪੂਜਾ ਏਦਾਂ ਜਾਂ ਓਦਾਂ ਵਾ। ਮੈਂ ਵੀ ਤਾਂ ਘਰ ਦੇ ਵਿੱਚ ਆਉਂਦੀ ਆ ਨਾ, ਮੈਨੂੰ ਕਿਉਂ ਨਹੀਂ ਪੁੱਛਦੇ ਕੁੱਖ?
ਵੇਖ ਪੁੱਤ, ਮੇਰੀ ਸੁਣ ਗੱਲ, ਤੂੰ ਗਈ ਆ ਨਵੀਂ ਨਵੀਂ, ਜੇ ਹੁਣ ਹੀ ਆਪਣੀ ਸੱਸ ਨੂੰ ਹੱਥਾਂ 'ਚ ਲੈ ਲੇਗੀ ਨਾ ਤੇ ਚੰਗੀ ਰਵੇਂਗੀ, ਨਹੀਂ ਤੇ ਉਹਨੇ ਸਾਰੀ ਗੱਲ ਜੇਠ ਜਠਾਣੀ ਦੀ ਮੰਨਣੀ ਆ ਤੇ ਤੂੰ ਇੱਥੇ ਭੰਗ 'ਚ ਤੁਰੀ ਫਿਰਨਾ ਹੀ ਆ। ਇਹ ਹਿਸਾਬ ਕਿਤਾਬ ਲਾ ਲਾ ਤੂੰ ਹੁਣ ਆਪਣਾ।
ਤੇ ਮੰਮੀ ਤੁਸੀਂ ਦੱਸੋ ਨਾ ਕਿ ਮੈਂ ਕੀ ਕਰਾਂ, ਮੈਂ ਤੁਹਾਨੂੰ ਦੱਸਣ ਤੇ ਡਈ ਆ ਕਿ ਹਰ ਇੱਕ ਚੀਜ਼ ਇਹਨਾਂ ਦੀ ਮਰਜ਼ੀ ਦੇ ਨਾਲ ਹੋਣੀ, ਜਿਹੜਾ ਕੰਮ ਹੈ ਇਹਨਾਂ ਨਾਲ ਹੀ ਹੋਣਾ ਵਾ। ਮਾੜੀ ਜਿਹੀ ਦੀਦੀ ਗੁੱਸੇ ਹੋਈ ਆ ਤੇ ਮੰਮੀ ਨੇ ਚਾਹ ਛੱਡਤੀ ਆ, ਤੇ ਜੇ ਕਿਤੇ ਨਾ ਨਾ ਬੋਲਦੀ ਹੁਣ ਤੇ ਚੰਗੀਆਂ ਭਲੀਆਂ ਬੋਲਣ ਡੀਆਂ ਨਹੁੰ ਸੱਸ, ਤੇ ਜੇ ਨਾ ਨਾ ਬੋਲਦੀ ਤੇ ਮੰਮੀ ਨੇ ਤਾਂ ਰੋਟੀ ਵੀ ਛੱਡ ਦੇਣੀ।
ਤੂੰ ਏਦਾਂ ਕਰ, ਹੁਣ ਵੇਖ ਪ੍ਰਾਹੁਣਾ ਤੇ ਬਾਹਰ ਵਾ।
ਹਾਂਜੀ। ਹਾਂਜੀ।
ਤੇ ਤੈਨੂੰ ਤਾਂ ਸਹਾਰਾ ਨਾ ਸੱਸ ਦਾ ਹੀ ਆ। ਤੂੰ ਸਵਖਤੇ ਉੱਠ ਕੇ ਚਾਹ ਪਾਣੀ ਬਣਾ ਕੇ ਸੱਸ ਨੂੰ ਦਿਆ ਕਰ ਮੰਜੇ ਤੇ। ਉਹਨੂੰ ਹੋਵੇ ਵੀ ਨਿੱਕੀ ਨੂੰਹ ਮੇਰੀ ਸੇਵਾ ਕਰਦੀ ਆ, ਉਹਨੇ ਆਪੇ ਤੇਰੇ ਵੱਲ ਦੀ ਗੱਲ ਕਰਨੀ ਆ। ਮੇਰੀ ਸੁਣ ਲਾ ਗੱਲ, ਜੇ ਤੇ ਥੋੜੇ ਟਾਈਮ ਦੇ ਵਿੱਚ ਵਿੱਚ ਤੂੰ ਉਹਨੂੰ ਆਪਣੇ ਵੱਲ ਕਰ ਲਿਆ ਤੇ ਕਰ ਲਿਆ, ਨਹੀਂ ਤੇ ਸਾਰੀ ਉਮਰ ਤੂੰ ਪਛਤਾਵੇਂਗੀ।
ਮੰਮੀ ਅੱਗੇ ਵੀ ਮੈਂ ਤੁਹਾਡੇ ਕਹਿਣ ਤੇ ਆ ਸਾਰਾ ਕੁਝ ਕੀਤਾ ਵਾ। ਤੁਸੀਂ ਆਂਦੇ ਸੀ ਕਿ ਤੂੰ ਏਦਾਂ ਕਰ ਤੇ ਓਦਾਂ ਕਰ, ਮੈਂ ਤੇ ਉਹਦੇ ਕੱਪੜੇ ਸੂਟ ਇੰਨੇ ਇੰਨੇ ਸੋਹਣੇ ਲਾਏ, ਤੁਸੀਂ ਆਖਿਆ ਉਹਨਾਂ ਨੂੰ ਦੇ ਦਿਓ, ਮੇਰਾ ਤੇ ਉਹ ਵੀ ਨਹੀਂ ਜੀ ਕਰਦਾ ਉਹਨੂੰ ਕੱਪੜੇ ਦੇਣ ਨੂੰ। ਮੈਨੂੰ ਪਤਾ ਕਿੱਦਾਂ ਦੇ ਉਹ ਘਰ ਸੂਟ ਪਾਉਂਦੀ, ਮੈਂ ਵੇਖਿਆ ਜਠਾਣੀ ਆਪਣੀ ਨੂੰ।
ਚੱਲ ਪੁੱਤ, ਉਹ ਕੋਈ ਗੱਲ ਨੀ, ਸਾਡਾ ਫਰਜ਼ ਬਣਦਾ ਸੀ ਲੀੜਾ ਕੱਪੜਾ ਵਧੀਆ ਦੇਣ ਦਾ। ਕੱਲ ਨੂੰ ਸਾਨੂੰ ਤਾਂ ਨਾ ਕੋਈ ਗੱਲ ਕਰੂਗਾ, ਜੇ ਕੋਈ ਗੱਲ ਕਰੂ ਤੇ ਇਹਨਾਂ ਨੇ ਕਰੂ।
ਚਲੋ ਠੀਕ ਆ ਮੰਮੀ, ਕੋਈ ਨਹੀਂ, ਤੁਸੀਂ ਓਦਾਂ ਵੀ ਆਂਦੇ ਹੋ ਨਾ ਮੈਨੂੰ, ਮੈਂ ਕੋਈ ਕੰਮ ਵੀ ਆ ਤੇ ਮੈਂ ਤੁਸੀਂ ਆਹ ਕਰ ਉਹ ਕਰ, ਇੱਥੇ ਮੈਂ ਕਿਤੇ ਕਿੰਨੇ ਕੁ ਕੰਮ ਕੀਤੇ ਸੀ, ਮੈਂ ਤਾਂ ਫਿਰ ਵੀ ਇੱਥੇ ਇਹਨਾਂ ਦੇ ਮਗਰ ਮਗਰ ਤੁਰੀ ਫਿਰਦੀ, ਆਹ ਕੰਮ ਏਦਾਂ ਤੇ ਆਹ ਏਦਾਂ ਵਾ, ਪਰ ਨਹੀਂ, ਇਹ ਨਾ ਨੌ ਸੱਸ ਦੀ ਇੱਕ ਗੱਲ ਵਾ, ਮੈਨੂੰ ਇਹ ਸਾਈਡ ਤੇ ਰੱਖਦੀਆਂ ਵਾ। ਤੇ ਚਲੋ ਕੋਈ ਨਹੀਂ, ਤੁਸੀਂ ਮੈਨੂੰ ਕਹਿ ਤਾ ਵਾ ਨਾ, ਬਾਕੀ ਫਿਰ ਮੈਂ ਆਪਣਾ ਦਿਮਾਗ ਵਰਤਨੀ ਆ, ਤੇ ਜਿੱਥੇ ਮੈਨੂੰ ਨਾ ਨਾ ਸਮਝ ਆਊਗੀ ਮੈਂ ਤੁਹਾਨੂੰ ਫੋਨ ਲਾ ਲੂੰਗੀ।
ਤੂੰ ਫੋਨ ਮੈਨੂੰ ਲਾ ਲਈ, ਤੇ ਬਹੁਤਾ ਇਹ ਨੀ ਵੀ ਕੰਮ ਦੇ ਵਿੱਚ ਖੁੱਭੀ ਰਹਿਣਾ, ਕੰਮ ਵਾਲੀ ਬਣ ਕੇ ਰਹਿ ਜਾਣਾ ਵਾ। ਐ ਟੌਰ ਨਾ ਰਿਹਾ ਕਰ, ਪਹਿਲਾਂ ਵੀ ਤਾਂ ਕੰਮ ਕਰਦੀ ਸੀ, ਹੁਣ ਇਹਨੂੰ ਗੋਲੀ ਨੀ ਵੱਜ ਚੱਲੀ, ਆਪੇ ਰੋਟੀ ਪਾਣੀ ਪਕਾਊਗੀ।
ਚਲੋ ਠੀਕ ਆ ਮੰਮੀ, ਉੱਧਰ ਬੈਠੀਆਂ ਵਾ, ਫੇਰ ਨਾ ਸੁਣ ਲੈਣ ਕਿ ਪਤਾ ਨਹੀਂ ਕੀ ਕਹਿਣ ਡਈ ਹੈ ਤੇ ਕੀ ਨਹੀਂ, ਧਿਆਨ ਤੇ ਉਹਨਾਂ ਦੇ ਇੱਧਰ ਹੀ ਹੋਣਾ ਵਾ।
ਚੱਲ ਠੀਕ ਠੀਕ ਆ, ਕੋਈ ਗੱਲ ਨੀ, ਆਪਣਾ ਟੌਰ ਬਣਾ ਕੇ ਰੱਖਣਾ ਹੀ ਇੱਥੇ।
ਚਲੋ ਠੀਕ ਆ ਮੰਮੀ, ਚੰਗਾ।
ਹਾਂ, ਚੰਗਾ।
ਪੰਮ, ਮੰਮੀ ਦੀ ਗੱਲ ਤਾਂ ਬਿਲਕੁਲ ਸਹੀ ਹੈ। ਮੰਮੀ ਜੋ ਕਹਿਣ ਡਈ ਸਹੀ ਕਹਿਣ ਡਈ ਆ। ਜੋ ਕੁਛ ਵੀ ਕਰਨ ਡਈ ਮੰਮੀ ਦੇ ਕਰਕੇ ਮੈਂ ਕਰਨ ਡਈ। ਪਿੰਡ ਤੇ ਕਦੇ ਮੈਂ ਤੀਲਾ ਨਹੀਂ ਤੋੜ ਕੇ ਵੇਖਿਆ ਤੇ ਇੱਥੇ ਕਦੇ ਲਿਆਓ ਮੰਮੀ ਤੁਹਾਨੂੰ ਚਾਹ ਬਣਾ ਦਾਂ, ਲਿਆਓ ਦੀਦੀ ਤੁਹਾਡੇ ਨਾਲ ਆਹ ਕਰਾ ਦਾਂ, ਉਹ ਕਰਾ ਦਾਂ। ਪਰ ਇੱਕ ਗੱਲ ਵਾ ਪੰਮ, ਜੇ ਤੂੰ ਕੰਮ 'ਚ ਹੀ ਰਹੀ ਨਾ ਤੇ ਮੋਹਤਪੁਰੀ ਸਾਰੀ ਇਹ ਮੈਡਮ ਨੇ ਲੈ ਲੈਣੀ ਆ। ਇਹਦੇ ਹੱਥ ਹੀ ਚਾਬੀ ਆ ਇਹਨਾਂ ਦੀ। ਜਿੱਦਾਂ ਕਹਿੰਦੇ ਆ ਨਾ, ਜਿੱਦਾਂ ਇਹਨੇ ਕਹਿਣਾ ਉਦਾਂ ਹੀ ਕਰਦੇ ਆ। ਭਾਜੀ ਵੀ ਉਹਦੀ ਗੱਲ ਮੰਨਦਾ ਵਾ ਤੇ ਮਾਂ ਵੀ ਉਹਦੀ ਗੱਲ ਸਾਰੀ ਮੰਨਣ ਡਈ ਆ। ਕਿਤੇ ਹੋਰ ਨਾ ਮੰਮੀ ਦੀ ਗੱਲ ਕੋਲੋਂ ਤੂੰ ਕੰਮ ਵਾਲੀ ਬਣ ਕੇ ਰਹਿ ਜੇ। ਪੰਮ, ਜੇ ਤੂੰ ਚਾਹੁੰਦੀ ਆ ਨਾ ਕਿ ਤੈਨੂੰ ਸਾਰੇ ਮਿਚ ਮਿਚ ਕਰਨ ਤੇ ਤੈਨੂੰ ਪੁੱਛ ਕੇ ਤੁਰਨ, ਤੇ ਤੈਨੂੰ ਕੁੱਖ ਨਾ ਕੁੱਖ ਕਰਨਾ ਹੀ ਪੈਣਾ ਵਾ। ਚੱਲ, ਸਭ ਤੋਂ ਪਹਿਲਾਂ ਤੇ ਇੱਕ ਕੰਮ ਕਰਦੀ ਆ ਨਾ, ਘਰ ਦੀਆਂ ਚਾਬੀਆਂ ਆਪਣੇ ਹੱਥ ਲੈਂਦੀ ਆ, ਬਾਕੀ ਗੱਲ ਬਾਅਦ 'ਚ ਹੀ ਵੇਖੂੰਗੀ। ਨਹੀਂ ਤੇ ਰੁਪਈਏ ਰੁਪਈਏ ਵਾਸਤੇ ਨਾ ਇਹਨਾਂ ਦੇ ਗਾੜੀ ਤਰਲੇ ਲੈਣੇ ਪੈਣੇ ਆ। ਕਮਾਈ ਮੇਰੇ ਬੰਦੇ ਦੀ ਹੋਣੀ ਆ ਤੇ ਫਿਰ ਵੀ ਮੰਗਣੇ ਪੈਣੇ ਆ, ਦੀਦੀ 100 ਦਿਓ, ਦੀਦੀ 200 ਦਿਓ, ਹਰ ਇੱਕ ਥਾਂ ਹੱਥ ਅਡਾਉਣਾ ਪੈਣਾ ਵਾ। ਮਨਾ, ਕੋਈ ਏਦਾਂ ਦਾ ਕੰਮ ਕਰ ਕਿ ਚਾਬੀ ਤੇਰੇ ਹੱਥ ਹੋਵੇ ਤੇ ਸਾਰਾ ਕੁਛ ਤੈਨੂੰ ਪੁੱਛ ਕੇ ਕਰਨ। ਇਹ ਮਿਚ ਮਿਚ ਨਾਲ ਨਹੀਂ ਗੱਲ ਬਣਨੀ, ਹੁਣ ਇਹਨਾਂ ਵੱਲ ਸਿੱਧੇ ਹੋਣਾ ਹੀ ਪੈਣਾ। ਕੀ ਕਰਦੀ ਫਿਰਨ ਡਈ, ਉਦਾਂ ਇਹਨੂੰ ਬਿਮਾਰ ਸੀ ਤੇ ਹੁਣ ਚੰਗੀ ਭਲੀ ਅੰਦਰ ਐਡੇ ਫਫੜੇ ਕੁੱਟਦੀ। ਪਰ ਤੂੰ ਵੀ ਛੱਡ ਦੇ, ਮੈਂ ਤੇਰਾ ਵੀ ਸਿਰਾ ਵਾਂ। ਵੇਖੀਂ ਆ, ਫਿਰ ਮੈਂ ਦਿਨੇ ਤਾਰੇ ਨਾ ਨਾ ਵਿਖਾਲੇ ਤੇ ਤੂੰ ਵੀ ਕੀ ਮੈਨੂੰ ਜਾਣੇਂਗੀ। ਤੇਰਾ ਵੀ ਕਰਦੀ ਇਲਾਜ ਮੈਂ।
ਚੱਲ, ਰਸੋਈ ਦਾ ਤੇ ਕੰਮ ਮੁੱਕ ਗਿਆ ਈ ਆ। ਇਹ ਘੜੀ ਬੰਦਾ ਰੈਸਟ ਕਰ ਲੈਂਦਾ ਆ।
ਪੂਜਾ, ਕੀ ਕਰਨ ਡਈ ਪੁੱਤ?
ਕੁਛ ਨੀ ਮੰਮੀ, ਆ ਨਿਆਣਿਆਂ ਦੇ ਟਿਫਨ ਡਈ ਸੀ ਸਾਂਭਣ।
ਚੱਲ ਚੰਗਾ ਏ ਵੀ ਤੂੰ ਬਣਾ ਕੇ ਰੱਖ ਦਿੱਤੇ, ਨਹੀਂ ਤੇ ਸਵੇਰੇ ਬੜੀ ਗੜਬੈਲ ਪੈਂਦੀ ਆ ਹਨਾ।
ਆਹੋ, ਇਹ ਤੇ ਗੱਲ ਐ, ਸਵੇਰੇ ਸਵੇਰੇ ਫਿਰ ਉਧਰੋਂ ਕੰਮ ਦਾ ਹੁੰਦਾ ਟਾਈਮ ਸਕੂਲ ਜਾਣ ਦਾ, ਤੇ ਉਧਰੋਂ ਫਿਰ ਕਾਹਲੀ ਪੈ ਜਾਂਦੀ ਆ।
ਉਹ ਵੀ ਕਾਹਲੀ ਕਾਹਲੀ ਪੈ ਜਾਂਦੀ ਆ।
ਹਾਂਜੀ।
ਤੇ ਖਾ ਲਈ ਰੋਟੀ ਤੂੰ?
ਹਾਂਜੀ ਮੰਮੀ, ਮੈਂ ਖਾ ਲਈ ਆ ਰੋਟੀ।
ਅੱਛਾ, ਰੋਟੀ ਖਾ ਲਈ ਆ ਤੇ ਫਿਰ ਉਧਰੋਂ ਸੱਦਾ ਆਇਆ ਸੀ ਰਾਤੀ, ਤੇ ਉਹ ਮੈਨੂੰ ਚੇਤਾ ਭੁੱਲ ਗਿਆ, ਮੈਂ ਤੈਨੂੰ ਦੱਸਿਆ ਨਾ, ਮੈਂ ਸੋਚਿਆ ਇਹਨੂੰ ਪਤਾ ਹੋਣਾ ਵਾ। ਤੇ ਉਹ ਪਾਠ ਕਰਾਇਆ ਸੁਖਮਨੀ ਸਾਹਿਬ ਦਾ ਗੁਆਂਢੀਆਂ ਨੇ। ਤੇ ਉਹ ਕਹਿਣ ਡੇ ਸੀ ਕਿ ਆਇਓ ਕੱਲ ਨੂੰ।
ਤੇ ਮੰਮੀ, ਤੁਸੀਂ ਇਕੱਲੇ ਚੱਲ ਜਾਓ ਹਾਂ, ਮੈਂ ਰਹਿਨੀ ਆ ਘਰ। ਫਿਰ ਉਹ ਪੰਮ ਵੀ ਤੁਹਾਨੂੰ ਪਤਾ ਇਕੱਲੀ ਆ ਘਰ, ਉਹਨੇ ਕਹਿਣਾ ਦੋਵੇਂ ਜਣੀਆਂ ਚਲ ਗਈਆਂ ਵਾ ਤੇ ਮੈਨੂੰ ਛੱਡ ਗਈਆਂ ਵਾ, ਜਾਂ ਫਿਰ ਉਹਨੂੰ ਵੀ ਲੈ ਜਾਈਏ ਨਾਲ। ਪਰ ਉਹਨੂੰ ਖੜਿਆ ਫਿਰ ਹਨਾ ਬੁਰਾ ਜਿਹਾ ਲੱਗਦਾ ਵਾ, ਨਵੀਂ ਸਵੀਂ ਆ, ਕੀ ਖੜਨਾ ਕਿਸੇ ਦੇ ਘਰ।
ਪੁੱਛ ਲਈ ਕੀ ਕਹਿੰਦੀ, ਤੇ ਮੈਂ ਤੇ ਤੇਰੀ ਸਲਾਹ ਲੈਣ ਡਈ ਵੀ ਜੇ ਉਹਨੂੰ ਖੜਨਾ ਵਾ ਤੇ ਇਹਨੂੰ ਕਹਿ ਦੇ, ਤਿਆਰ ਹੋ ਜੂਗੀ।
ਤਿਆਰ ਤੇ ਮੰਮੀ ਹੋ ਜਾਊਗੀ, ਪਰ ਨਵੀਂ ਨਵੀਂ ਆ, ਮੈਂ ਕਿਹਾ ਉਹ ਤੇ ਐਵੇਂ ਨੇ ਝੱਕਦੀ ਰਹਿਣਾ ਵਾ, ਨਾ ਕਿ ਇਹਨਾਂ ਨੇ ਬੋਲਣਾ ਨਾ ਚੱਲਣਾ, ਤੇ ਰਹਿਣ ਦੇ ਇਹਨੂੰ ਨਹੀਂ ਤੇ ਘਰੇ ਹੀ।
ਚੱਲ ਰਹਿਣ ਦੇ ਫਿਰ, ਆਪੇ ਅੰਦਰੋਂ ਗੇਟ ਕੁੰਡਾ ਲਾ ਲੂਗੀ ਹਨਾ।
ਆਹੋ।
ਤੇ ਘੜੀ ਚੋਂ ਦੇ ਇੱਕ ਘੰਟਾ ਬਵਾਂਗੇ ਤੇ ਅਸੀਂ ਆ ਜਾਣਾ, ਚਾਹ ਪਾਣੀ ਰੋਟੀ ਪਾਣੀ ਖਾ ਕੇ।
ਆਹੋ, ਉਧਰੋਂ ਨੂਰ ਦਾ ਵੀ ਟਾਈਮ ਹੋਣ ਡਿਆ, ਉਹ ਵੀ ਆਉਣ ਵਾਲੀ, ਅੱਜ ਉਹਨੇ ਵੀ ਛੇਤੀ ਆ ਜਾਣਾ ਵਾ, ਹਾਫ ਡੇ ਹੋ ਜਾਣਾ ਅੱਜ ਉਹਨਾਂ ਦੇ ਸਕੂਲੇ ਵੀ।
ਆਹੋ, ਤੇ ਚੱਲ ਫਿਰ ਉਹਨੂੰ ਆਖਾਂਗੇ ਧਿਆਨ ਰੱਖੂਗੀ, ਬਾਹਰ ਆਵਾਜ਼ ਮਾਰੂਗੀ, ਬੂਹਾ ਖੜਕਾਊ ਕੁੜੀ ਤੇ ਖੋਲ ਦੂਗੀ, ਤੇ ਚੱਲ ਬੈਠੀਆਂ ਰਹਿਣਗੀਆਂ ਚਾਚੀ ਜੀ ਠੀਕ ਘਰੇ ਹਨਾ।
ਆਹੋ, ਚਲੋ ਕੋਈ ਨੀ।
ਆਹੋ।
ਚਲ ਫਿਰ ਮੈਂ ਹੋ ਜੰਨੀ ਤਿਆਰ ਹੈਂ।
ਹੋ ਜਾ ਤਿਆਰ, ਪਾ ਲਾ ਕੱਪੜੇ, ਪ੍ਰੈਸ ਵਾ ਸੂਟ ਸਾਟ ਕੀਤਾ ਕੋਈ?
ਨਹੀਂ, ਕੋਈ ਨੀ, ਮੈਂ ਕਰ ਲੈਣੀ ਪ੍ਰੈਸ, ਕਿਹੜਾ ਉੱਥੇ ਟਾਈਮ ਲੱਗਣਾ ਵਾ, ਝੱਟ ਤੇ ਹੋ ਜਾਣਾ ਵਾ।
ਮੈਨੂੰ ਦੱਸ ਦੇ ਫਿਰ ਮੈਂ ਕਰ ਦਿੰਨੀ ਆ।
ਨਹੀਂ ਮੰਮੀ, ਮੈਂ ਆਪੇ ਕਰ ਲੈਣਾ ਵਾ, ਕੋਈ ਗੱਲ ਨੀ, ਫਿਕਰ ਨਾ ਕਰੋ ਤੁਸੀਂ। ਤੁਸੀਂ ਬੈਠੋ, 10 ਮਿੰਟ ਦਾ ਟਾਈਮ ਦਿਓ ਮੈਨੂੰ ਬਸ, ਮੈਂ ਹੁਣੇ ਆ ਗਈ ਬਸ।
ਆਹੋ, ਚੱਲ ਫਿਰ ਦੱਸ ਦੀਂ ਪੰਮ ਨੂੰ ਵੀ ਕੁੜੀ ਦੀ ਰੋਟੀ ਰਾਟੀ ਕਿੱਥੇ ਰੱਖੀ ਆ ਚੀਜ਼ ਕੋਈ, ਹਨਾ?
ਕੋਈ ਨੀ, ਕੋਈ ਨੀ।
ਆਹੋ, ਚੰਗਾ।
ਚੱਲ ਇਹ ਵੀ ਚੰਗਾ ਈ ਓ, ਮੈਂ ਨੂਰ ਦੀ ਵੀ ਪਹਿਲਾਂ ਹੀ ਰੋਟੀ ਬਣਾ ਲਈ ਆ ਨਾਲ ਹੀ। ਏਦਾਂ ਕਰਨੀ ਆ, ਪੰਮ ਨੂੰ ਦੱਸ ਆਉਣੀ ਆ ਜਾ ਕੇ ਤੇ ਨੂਰ ਦੀ ਰੋਟੀ ਬਣਾ ਕੇ ਰੱਖੀ ਓ, ਜੇ ਆਊਗੀ ਤੇ ਉਹਨੂੰ ਰੋਟੀ ਪਾ ਕੇ ਦੇ ਦੀਂ। ਇਹ ਵੀ ਚੰਗਾ ਹੈ ਜਿਹੜਾ ਇਹਨੂੰ ਖੜਾਂਗੇ ਨਾਲ, ਐਵੇਂ ਉੱਥੇ ਜਾ ਕੇ ਇਹਨੇ ਸਾਡੇ ਵਾਂਗੂ ਸ਼ਦਾਈਆਂ ਵਾਂਗੂ ਸਾਡੇ ਵੱਲ ਵੇਂਹਦੀ ਰਹਿਣਾ ਵਾ। ਨਾ ਇਹਦੀ ਕੋਈ ਵਾਕਫੀ ਆ ਉੱਥੇ, ਨਾ ਕੁਛ। ਚੱਲ ਕੋਈ ਨੀ, ਇਹਨੂੰ ਮੈਂ ਦੱਸ ਹੀ ਆਵਾਂ ਜਾ ਕੇ।
ਆਹ ਸੂਟ ਦੀ ਨਾ ਫਿਟਿੰਗ ਲਵਾਉਣੀ ਪੈਣੀ ਆ। ਮਸ਼ੀਨ ਤੇ ਹੈਗੀ ਆ, ਨਹੀਂ ਤੇ ਏਦਾਂ ਕਰਦੀ ਆ, ਆਪ ਹੀ ਨਾ ਸਹੀ ਕਰ ਲੂੰਗੀ ਕਿਸੇ ਦਿਨ। ਹੁਣ ਇਹਨੂੰ ਜੋੜ ਕੇ ਰੱਖ ਦਿੰਦੀ ਆ, ਫਿਰ ਕਿਸੇ ਵੇਲੇ ਫ੍ਰੀ ਟਾਈਮ ਹੋਊਗਾ ਤੇ ਫਿਰ ਇਹਨੂੰ ਕਰਦੀ ਆ ਸੈੱਟ।
ਪੰਮ।
ਹਾਂਜੀ ਦੀਦੀ।
ਕੀ ਡਈ ਆ ਕਰਨ?
ਕਰਨਾ ਦੀਦੀ ਮੈਂ ਕੀ ਆ, ਆਹ ਸੂਟ ਵਾ ਰੈਡੀਮੇਡ, ਤੇ ਤੁਹਾਨੂੰ ਪਤਾ ਇਹਦੀ ਸਾਰੀ ਸੈਟਿੰਗ ਕਰਨੀ ਪੈਂਦੀ ਆ। ਤੇ ਮੈਂ ਆਖਣ ਡਈ ਕਿ ਚੱਲ ਮਸ਼ੀਨ ਹੈਗੀ ਆ ਤੇ ਕੋਈ ਗੱਲ ਨਹੀਂ, ਮੈਂ ਆਪ ਹੀ ਇਹਦੀ ਫਿਟਿੰਗ ਲਾ ਲੈਂਦੀ ਆ। ਕਿਤੇ ਜਾਣਾ ਆਉਣਾ ਪੈਂਦਾ, ਚੱਲ ਬੰਦਾ ਪਾ ਲੈਂਦਾ ਵਾ।
ਅੱਛਾ।
ਹਾਂਜੀ।
ਚੱਲ ਕੋਈ ਨੀ, ਜੇ ਆਪ ਕਰਨਾ ਤੇ ਤਾਂ ਵੀ ਠੀਕ ਆ, ਜੇ ਨਹੀਂ ਤੇ ਭਾਵੇਂ ਬਾਹਰ ਟੇਲਰ ਨੂੰ ਦੇ ਦੀਂ, ਉਹ ਕਰ ਦੇਣਗੇ ਠੀਕ, ਉਹ ਕੋਈ ਗੱਲ ਨੀ।
ਨਹੀਂ, ਕੋਈ ਗੱਲ ਨਹੀਂ, ਕਰ ਲੈਣਾ ਦੀਦੀ ਮੈਂ, ਮਾੜੇ ਮੋਟੇ ਮੈਂ ਸੈੱਟ ਕਰ ਲੈਂਦੀ ਹੁੰਦੀ ਆ। ਤੇ ਤੁਸੀਂ ਦੱਸੋ, ਕੰਮ ਈ ਕੋਈ?
ਨਹੀਂ, ਕੰਮ ਕੋਈ ਨਹੀਂ, ਮੈਂ ਮੰਮੀ ਦੇ ਨਾਲ ਚੱਲੀ ਸੀ ਉਹ ਭੋਗ ਵਾਲਿਆਂ ਦੇ ਘਰ। ਤੇ ਏਦਾਂ ਕਰੀਂ, ਨੂਰ ਆਊਗੀ ਨਾ ਤੇ ਉਹਨੂੰ ਰੋਟੀ ਪਾ ਕੇ ਦੇ ਦੀਂ, ਰੋਟੀ ਮੈਂ ਬਣਾਤੀ ਆ, ਚੰਗਾ? ਤੇ ਅੰਦਰੋਂ ਕੁੰਡਾ ਲਾ ਲਈਂ, ਠੀਕ ਆ?
ਦੀਦੀ, ਪਿੰਡ 'ਚ ਹੀ ਜਾਣਾ ਤੁਸੀਂ?
ਆਹੋ, ਜਾਣਾ ਤੇ ਪਿੰਡ 'ਚ ਹੀ ਆ। ਮੈਂ ਤੇ ਕਹਿਣ ਡਈ ਸੀ ਚੱਲ ਓਦਾਂ ਤੂੰ ਵੀ ਭਾਵੇਂ ਨਾਲ ਚੱਲ ਜਾਂਦੀ, ਪਰ ਫਿਰ ਕੁੜੀ ਨੇ ਆਉਣਾ, ਫਿਰ ਘਰ ਜਿੰਦਰਾ ਮਾਰ ਕੇ ਜਾਵਾਂਗੇ, ਤੇ ਜੇ ਉੱਥੇ ਸਾਨੂੰ ਵੱਧ ਘੱਟ ਟਾਈਮ ਹੋ ਗਿਆ ਤੇ ਫਿਰ ਕੀ ਕਰਨਾ ਵਾ?
ਹੈ ਤਾਂ ਸਹੀ ਆ ਦੀਦੀ, ਮੈਂ ਫਿਰ ਕੱਲੀ ਘਰ ਕਿੱਦਾਂ ਰਹੂੰਗੀ? ਤੇ ਨੂਰ ਦੇ ਆਉਣ ਤੱਕ ਤੇ ਆਪਾਂ ਆ ਹੀ ਜਾਣਾ, ਫਿਰ ਮੈਂ ਚੱਲ ਜਾਂਦੀ ਨਾਲ ਹੀ ਤੁਹਾਡੇ।
ਉਹ ਨਹੀਂ ਨਹੀਂ, ਤੂੰ ਉੱਥੇ ਕਿੱਥੇ ਜਾਣਾ ਵਾ ਦੱਸ? ਨਵੀਂ ਥਵੀਂ ਹੈਗੀ ਆ, ਉਹਨਾਂ ਨੇ ਕਹਿਣਾ ਖਰੇ ਜਾਣ ਕੇ ਲੈ ਆਈ ਆ ਨਾਲ ਵੀ ਖਰਚਾ ਪਾਉਣ ਨੂੰ ਸਾਨੂੰ। ਅਗਲਿਆਂ ਨੂੰ ਸ਼ਗਨ ਦੇਣਾ ਪਏ ਤੇ ਤੈਨੂੰ ਪਤਾ ਹੀ ਆ ਲੋਕੀ ਕਿੱਦਾਂ ਮੂੰਹ ਵੱਟਦੇ ਆ। ਅਸੀਂ ਇਸ ਕਰਕੇ ਕਹਿਣ ਡਏ ਵੀ ਤੂੰ ਰਹਿਣ ਦੇ, ਤੂੰ ਘਰੇ ਹੀ ਰਹਿ, ਆਪਣੇ ਘਰੇ ਹੀ ਠੀਕ ਵਾ। ਅਸੀਂ ਕਿਸੇ ਦੇ 100-200 ਤੇ ਥੋੜੀ ਬੈਠੇ ਆ।
ਚਲੋ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਦੀਦੀ।
ਆਹੋ। ਤੇ ਪੰਮ।
ਕੋਈ ਨਹੀਂ।
ਮੇਰੀ ਗੱਲ ਸੁਣ।
ਹਾਂਜੀ।
ਆਹ ਵਾਲੀਆਂ ਤੇਰੀ ਮੰਮੀ ਨੇ ਬਣਾ ਕੇ ਦਿੱਤੀਆਂ?
ਨਹੀਂ ਦੀਦੀ, ਇਹ ਤੇ ਆਹ ਮੰਮੀ ਨੇ ਬਣਾ ਕੇ ਦਿੱਤੀਆਂ ਵਾ।
ਆਹ ਮੰਮੀ ਨੇ?
ਹਾਂਜੀ, ਸ਼ਾਮੀਂ ਪਈ ਮੰਮੀ ਮੈਨੂੰ ਦੇ ਕੇ ਗਏ, ਨਾਲੇ ਵਾਲੀਆਂ ਤੇ ਨਾਲੇ ਆਹ ਵੇਖੋ ਸਕੁੰਤਲਾਂ ਦੇ ਕੇ ਗਏ ਆ।
ਤੂੰ ਨਾਲ ਜਾ ਕੇ ਬਣਾ ਕੇ ਲਿਆਈ ਆ?
ਨਹੀਂ, ਕਹਿਣ ਡਏ ਕਿ ਸਾਬਾ ਬਣਾ ਕੇ ਲਿਆਏ ਬਾਹਰੋਂ, ਤੇ ਮੰਮੀ ਕਹਿੰਦੀ ਮੇਰੇ ਵਾਸਤੇ ਬਣਾ ਕੇ ਲਿਆਏ ਸੀ ਉਦੋਂ ਵਾਲੀਆਂ, ਤੇ ਮੇਰੇ ਕੋਲ ਅੱਗੇ ਹੈਗੇ ਸੀ ਇੱਕ ਟਾਪਸ, ਤੇ ਮੰਮੀ ਕਹਿੰਦੀ ਮੈਂ ਕਿੰਨੀਆਂ ਕੁ ਪਾ ਲੈਣੀਆਂ ਵਾ, ਤੇ ਤੂੰ ਐਵੇਂ ਇੰਨੇ ਭਾਰੇ ਭਾਰੇ ਕੰਨਾਂ 'ਚ ਇੱਥੇ ਘਰ ਪਾਈ ਫਿਰਦੀ ਆ, ਤੇ ਗਰਮੀ ਵੀ ਬੜੀ ਆ, ਤੇ ਤੂੰ ਏਦਾਂ ਕਰ ਕਿ ਆਹ ਟਾਪਸ ਪਾ ਲਾ, ਸੋਹਣੇ ਲੱਗਦੇ ਆ। ਤੇ ਮੈਂ ਤਾਂ ਸਗੋਂ ਆਖਣ ਡਈ, ਮੰਮੀ ਰਹਿਣ ਦਿਓ, ਮੇਰਾ ਜੀ ਕਾਹਲ ਆਉਂਦਾ ਵਾ। ਤੇ ਮੰਮੀ ਕਹਿੰਦੇ ਨਹੀਂ, ਨਵਾਂ ਸਵਾਂ ਬੰਦਾ ਸੋਹਣਾ ਲੱਗਦਾ, ਉਦਾਂ ਤੈਨੂੰ ਮੈਂ ਇੱਥੇ ਸੈੱਟ ਘਰ ਪਵਾ ਪਵਾ ਰੱਖਣ ਡਈ ਆ, ਤੇ ਗਰਮੀ ਨਾਲ ਮੱਤ ਵੱਜ ਜਾਂਦੀ ਆ, ਤੇ ਨਾਲੇ ਨਿੱਕੀਆਂ ਨਿੱਕੀਆਂ ਵਾਲੀਆਂ ਤੇ ਨਾਲੇ ਚੱਲ ਸੋਹਣੀਆਂ ਲੱਗਦੀਆਂ ਵਾ। ਤਾਂ ਫਿਰ ਮੰਮੀ ਨੇ ਮੈਨੂੰ ਰਾਤੀਂ ਵਾਲੀਆਂ ਦੇ ਕੇ ਗਈ ਸ਼ਾਮੀਂ ਪਈ।
ਚੱਲ ਚੱਲ ਕੋਈ ਨੀ, ਮੈਂ ਤਿਆਰ ਹੋ ਜਾਂ ਤੇ ਤੂੰ ਫਿਰ ਬੂਹਾ ਅੰਦਰੋਂ ਬੰਦ ਕਰ ਲਈਂ, ਚੰਗਾ?
ਚਲੋ।
ਮੈਂ ਤੈਨੂੰ ਆਵਾਜ਼ ਦੇਨੀ ਆ।
ਠੀਕ।
ਵੇਖਿਆ ਈ ਕਿੱਦਾਂ ਇਹਦੇ ਸੱਤੀ ਪੜਦੀ ਅੱਗ ਲੱਗ ਗਈ। ਇਹਦੇ ਕੋਲ ਨਾ ਮੇਰੀ ਖੁਸ਼ੀ ਵੇਖ ਕੇ ਤੇ ਇਹਦੇ ਕੋਲ ਜਰਿਆ ਹੀ ਨਹੀਂ ਜਾਂਦਾ। ਵਾਲੀਆਂ ਤਾਂ ਭਾਵੇਂ ਜਿੱਦਾਂ ਮਰਜ਼ੀ ਆ ਨਾ, ਪਰ ਇਹਨੂੰ ਵੇਖ ਲੈ ਇੱਕ ਵਾਰੀ ਪਤਾ ਲੱਗ ਗਿਆ ਈ। ਚੱਲ ਇਹ ਵੀ ਵਧੀਆ ਹੋ ਗਿਆ ਓਦਾਂ ਜਿਹੜੇ ਮੰਮੀ ਮੈਨੂੰ ਵਾਲੀਆਂ ਫੜਾ ਗਈ। ਵੇਂਹਦੀ ਆ ਬੜੀ ਔਖੀ ਕਿ ਹਾਂ ਜਾ ਉਹਨੂੰ ਵਾਲੀਆਂ ਫੜਾਤੀਆਂ। ਮੈਡਮ ਚਾਹੁੰਦੀ ਆ ਨਾ ਕਿ ਹਰ ਇੱਕ ਕੰਮ ਮੇਰੀ ਸਲਾਹ ਦੇ ਨਾਲ ਹੋਵੇ, ਪਰ ਤੂੰ ਫਿਕਰ ਨਾ ਕਰ, ਇਹ ਵੀ ਗਾੜੀ ਪੰਮ ਵਾ। ਹੁਣ ਜਿਹੜਾ ਵੀ ਕੰਮ ਗਾੜੀ ਹੋਇਆ ਕਰੂ ਨਾ, ਇਹ ਮੇਰੀ ਸਲਾਹ ਨਾਲ ਹੀ ਹੋਇਆ ਕਰੂਗਾ। ਤੈਨੂੰ ਹੁਣ ਜਿਹੜਾ ਪੁੱਛਣਾ ਪੁੱਛ ਲਿਆ, ਜਿਹੜੀ ਤੂੰ ਪ੍ਰਧਾਨਗੀ ਕਰਨੀ ਕਰ ਲਈ। ਕਿੱਡੀ ਮੈਡਮ, ਅਸੀਂ ਚੱਲੇ ਆਂ ਭੋਗ ਤੇ। ਤੁਸੀਂ ਭੋਗ ਤੇ, ਤੇ ਮੈਨੂੰ ਛੱਡ ਜਾ ਇੱਥੇ ਘਰ ਦਾ ਕੰਮ ਕਰਨ ਵਾਸਤੇ। ਜਿੱਥੇ ਜੀ ਕਰਦਾ ਉੱਥੇ ਨਾਲ ਤਿਆਰ ਹੋ ਕੇ ਤੁਰ ਪੈਂਦੀ। ਵੇਹਨੀ ਆ ਭਲਾ ਕਿੰਨੇ ਕੁ ਦਿਨ ਤੂੰ ਏਦਾਂ ਜਾਂਦੀ ਆ। ਇਹ ਆਵਾਜਾਈ ਵਾਲਾ ਤੇ ਬਾਕੀ ਸਾਰੀ ਮੁਖਤਿਆਰੀ ਇਹ ਪੰਮ ਦੇ ਹੱਥਾਂ 'ਚ ਹੀ ਹੋਊ। ਤੂੰ ਰਹੇਂਗੀ ਏਦਾਂ ਹੀ ਬਾਰੀ ਕੂੜੇ ਵਾਸਤੇ। ਕੀ ਸਮਝਦੇ ਆਪਣੇ ਆਪ ਨੂੰ, ਜਿੱਥੇ ਜਾਣਾ ਜਾਓ। ਵਿਹਲੀਆਂ ਨਾਲੇ ਗਰਮੀ 'ਚ ਮਰਦੀਆਂ ਰਹਿੰਦੀਆਂ ਜਾ ਕੇ। ਦਿਮਾਗ ਖਰਾਬ ਕਰਨ ਆ ਗਈ ਮੇਰਾ। ਕੁੜੀ ਨੂੰ ਰੋਟੀ ਫੜਾ ਦੇ। ਠੇਕਾ ਲਿਆ ਮੈਂ ਤੁਹਾਡੇ ਨਿਆਣਿਆਂ ਦਾ? ਤੁਹਾਡੇ ਨਿਆਣੇ ਦੇ ਮੈਂ ਨੌਕਰ ਲੱਗੀ ਆ ਨਾ ਕਿ ਰੋਟੀ ਫੜਾ ਦੇ। ਦੋ ਦਿਨ ਮਿਚ ਮਿਚ ਕੇ ਕਰ ਲਿਆ ਵਾ, ਸਿਰ ਨੂੰ ਪੈ ਗਈਆਂ। ਪਤਾ ਨਹੀਂ ਜਿੱਦਾਂ ਸਾਰਾ ਲਾਡ ਪਿਆਰ ਸਾਨੂੰ ਹੀ ਕਰਨਾ ਹੁੰਦਾ।
ਪੂਜਾ, ਤੂੰ ਹੋਈ ਨਹੀਂ ਤਿਆਰ ਫੇਰ ਤੇ ਇੱਥੇ ਬਹਿ ਗਈ ਆਣ ਕੇ।
ਮੰਮੀ, ਮੈਂ ਕੀ ਕਰਾਂ, ਮੇਰਾ ਨਾ ਸਰੀਰ ਨਹੀਂ ਠੀਕ ਹੈਗਾ। ਤੁਹਾਨੂੰ ਪਤਾ ਮੇਰਾ ਪਰਸੋਂ ਵੀ ਬੀਪੀ ਘਟੇ ਦਾ ਸੀ, ਹੁਣ ਫੇਰ ਮੇਰੇ ਸਿਰ 'ਚ ਬੜੀ ਪੀੜ ਹੋਣ ਲੱਗ ਪਈ ਆ ਤੇ ਮੇਰਾ ਨਹੀਂ ਜਾਣ ਨੂੰ ਜੀ ਕਰਨ ਡਿਆ ਹੈਗਾ। ਆਹ ਪੰਮ ਨੂੰ ਲੈ ਜਾਓ ਨਾਲ ਤੇ ਨਹੀਂ ਤੇ ਤੁਸੀਂ ਇਕੱਲੇ ਚੱਲ ਜਾਓ ਭਾਵੇਂ।
ਪੰਮ ਨੂੰ ਹੁਣ ਮੈਂ ਆਖਿਆ ਵੀ ਨਹੀਂ ਤਿਆਰ ਹੋ, ਤੇ ਪੰਮ ਨੇ ਤੇ ਲਾਉਣਾ ਕਿੰਨਾ ਟਾਈਮ। ਤੇ ਤੈਨੂੰ ਮੈਂ ਹੁਣੇ ਕਹਿ ਕੇ ਆਈ, ਤੂੰ ਆਂਦੀ ਮੈਂ ਜਾਣੀ ਚੰਗੀ ਭਲੀ, ਤੂੰ ਹੁਣ ਤੂੰ ਪੈਰ ਦੇ ਉੱਤੇ ਮੁੱਕਰ ਗਈ ਵੀ ਮੈਂ ਨਹੀਂ ਜਾਣਾ।
ਮੰਮੀ, ਇਹਦੇ ਵਿੱਚ ਮੁੱਕਰਨ ਵਾਲੀ ਕਿਹੜੀ ਗੱਲ ਆ, ਦੱਸੋ? ਮੈਂ ਤੁਹਾਨੂੰ ਕਹਿ ਤੇ ਰਹੀ ਆ, ਮੇਰਾ ਸਿਰ ਨਹੀਂ ਉਹ ਖਲੋਣ ਡਿਆ ਹੈਗਾ, ਮੇਰੇ ਸਿਰ 'ਚ ਬਹੁਤ ਪੀੜ ਹੋਣ ਡਈ ਆ, ਮੇਰਾ ਨਹੀਂ ਜੀ ਕਰਨ ਡਿਆ ਜਾਣ ਨੂੰ, ਤੁਸੀਂ ਹੋ ਆਓ ਜਾਣਾ ਤੇ।
ਤੇਰਾ ਵੀ ਕੋਈ ਨਹੀਂ ਹਾਲ, ਜਦੋਂ ਕਿਤੇ ਜਾਣਾ ਆਉਣਾ ਹੋਵੇ ਤੇਰਾ ਇਹੋ ਹਾਲ ਹੁੰਦਾ, ਮੈਂ ਨਹੀਂ ਜਾਣਾ, ਮੇਰਾ ਸਰੀਰ ਨਹੀਂ ਠੀਕ, ਮੇਰਾ ਸਰੀਰ ਨਹੀਂ ਠੀਕ। ਤੇ ਬੰਦਾ ਘੜੀ ਤੇ ਜਾਂਦਾ, ਜਾਵੇਂਗੀ ਤੇ ਕੱਲ ਨੂੰ ਕੋਈ ਆਊਗਾ ਨਾ ਸਾਡੇ।
ਤੇ ਮੰਮੀ, ਤੁਸੀਂ ਚੱਲੇ ਤੇ ਹੈਗੇ ਹੋ ਘਰ ਦੇ ਵਿੱਚੋਂ, ਹੁਣ ਇਹ ਕੋਈ ਜ਼ਰੂਰੀ ਥੋੜਾ ਹੁੰਦਾ ਵਾ ਵੀ ਸਾਰੇ ਟੱਬਰ ਨੇ ਹੀ ਜਾਣਾ ਵਾ, ਸਾਰੇ ਜਣੇ ਜਾਣ ਤੇ ਫੇਰ ਹੀ ਕੋਈ ਆਉਂਦਾ ਵਾ।
ਲੋਕਾਂ ਦੀਆਂ ਨੂੰਹਾਂ ਨਾਲ ਤੁਰਦੀਆਂ ਤੇ ਮੈਂ ਕੀ ਜਾ ਕੇ ਆਖੂੰਗੀ ਮੇਰੀ ਨੂੰਹ ਤੁਰੀ ਨਹੀਂ ਆ? ਸਾਰਿਆਂ ਨੇ ਪੁੱਛੋ ਡਿੱਕਾ ਪੈ ਜਾਣਾ ਵਾ, ਕੁੜੇ ਵੱਡੀ ਨੂੰ ਲੈ ਆਉਂਦੀ, ਕੁੜੇ ਵੱਡੀ ਨੂੰ ਲੈ ਆਉਂਦੀ।
ਮੰਮੀ, ਅੱਗੇ ਤੁਹਾਡੇ ਨਾਲ ਹਰ ਵਾਰੀ ਜਾਨੀ ਆ, ਅੱਗੇ ਕਿਹੜਾ ਕਦੀ ਨਾ ਕੀਤੀ ਆ ਮੈਂ? ਜੇ ਇੱਕ ਵਾਰੀ ਇਕੱਲੇ ਚੱਲ ਜਾਓਗੇ ਤੇ ਫਿਰ ਕੀ ਹੋ ਜਾਣ ਲੱਗਾ ਆ?
ਚੱਲ।
ਜਾਓ ਗਾਂਹ ਹੋ ਆਓ ਵੀ।
ਕੋਈ ਨਹੀਂ, ਮੈਂ ਤੇ
ਜਿੰਨੇ ਚਿਰ ਦੀ ਗੱਲਾਂ ਬਣਾਈ ਜਾਣ ਡੇ, ਓਨੇ ਚਿਰ ਨੂੰ ਤੁਸੀਂ ਉਹਨਾਂ ਦੇ ਘਰ ਪਹੁੰਚ ਜਾਣਾ।
ਗੱਲਾਂ ਮੈਂ ਕਾਹਦੀਆਂ ਬਣਾਈ ਜਾਣੀਆਂ, ਮੈਨੂੰ ਵੀ ਰੀਝ ਆ ਕਿ ਚੱਲ ਮੇਰੇ ਨਾਲ ਵੱਡੀ ਨੂੰਹ ਹੀ ਤੁਰੇ। ਚੱਲ ਨਿੱਕੀ ਨੇ ਤਾਂ ਜੇ ਕਿਤੇ ਜਾਣਾ ਨਵੀਂ ਸਮੀ ਤੇ ਵੱਡੀ ਤੁਰੇ। ਚੱਲ ਮਰਜ਼ੀ ਤੇਰੀ, ਮੈਂ ਤੇ ਭਈ ਜਾਣਾ ਹੀ ਆ ਹੁਣ ਫਿਰ।
ਫਫੜੇ ਵੇਖਾਂ ਇਹਨੂੰ ਕਿੱਦਾਂ ਕਰਨੇ ਆਉਂਦੇ ਆ। ਹੈ ਜੀ ਵੱਡੀ ਨੂੰਹ ਨਾਲ ਜਾਏ। ਵੱਡੀ ਨੂੰਹ ਦਾ ਓਦਾਂ ਤੇ ਕਦੀ ਤੈਨੂੰ ਫਿਕਰ ਹੋਇਆ ਨਹੀਂ ਆ, ਹੁਣ ਤਾਂ ਤੈਨੂੰ ਵਾਹਵਾ ਦਿਨ ਹੋ ਗਏ ਆ, ਨਿੱਕੀ ਲੱਭਦੀ ਆ। ਮੈਂ ਤੇ ਕਦੀ ਤੁਹਾਨੂੰ ਦਿਖੀ ਵੀ ਨਹੀਂ ਆ। ਸਣੀ ਕੱਪੜੀ ਤੁਸੀਂ ਮੈਨੂੰ ਅੱਗ ਲਾ ਕੇ ਰੱਖਤੀ ਆ। ਭੋਗ ਤੁਹਾਡੇ ਨਾਲ ਮੈਂ ਲੋਕਾਂ ਦੇ ਪਵਾਉਂਦੀ ਫਿਰਾਂ ਜਾ ਜਾ ਕੇ। ਆਹ, ਲੈ ਜਾ ਉਹਨੂੰ ਹੀ ਜਾ ਕੇ, ਹੁਣ ਉਹ ਹੀ ਜਾਊਗੀ ਤੇਰੇ ਨਾਲ। ਹੱਦ ਹੀ ਹੋ ਗਈ ਆ ਮੈਂ ਕਹਿੰਨੀ ਇਹਦੇ ਵਾਲੀ ਵੀ। ਬੰਦਾ ਪੁੱਛੇ, ਇੰਨੇ ਚਿਰ ਦੀ ਮੈਂ ਘਰ 'ਚ ਵਿਆਹੀ ਆਈ ਆ, ਮੇਰੇ ਤੇ ਤਾਂ ਕੋਈ ਹਜੇ ਤੱਕ ਕਿਤੇ ਕੰਨ ਨਹੀਂ ਢੱਕੇ ਗਏ। ਉਹਨੂੰ ਤੁਸੀਂ ਹਜੇ ਚੌਥੇ ਦਿਨ ਹੋਏ ਆਈ ਨੂੰ ਨਹੀਂ ਹੋਇਆ ਉਹਨੂੰ, ਉਹਨੂੰ ਜਾ ਕੇ ਤੇ ਵਾਲੀਆਂ ਬਣਾ ਵੀ ਦਿੱਤੀਆਂ ਵਾ। ਕਿੱਦਾਂ ਉਹਨੂੰ ਇਹ ਜੇ ਪੈਰਾਂ ਨੂੰ ਵੀ ਪਾ ਕੇ ਰੱਖਤੀਆਂ। ਹੱਦ ਹੀ ਹੋ ਗਈ ਆ ਮੰਮੀ ਵਾਲੀ। ਹੈ ਜੀ ਸਾਬਾ ਬਾਹਰੋਂ ਬਣਾ ਕੇ ਲਿਆਇਆ। ਬਾਹਰੋਂ ਬਣਾ ਕੇ ਲਿਆਇਆ ਹੁੰਦਾ, ਐਡੀ ਥੋੜਾ ਗੱਲ ਸੀ ਵੀ ਮੈਨੂੰ ਤੁਸੀਂ ਦੱਸਦੇ ਨਾ। ਮੇਰੇ ਤੋਂ ਹੀ ਪਰਦੇ ਰੱਖੀ ਜਾਣ ਡੇ ਹੋ। ਹਰ ਕੰਮ ਘਰ ਦਾ ਕਰ ਕਰਕੇ ਮੈਂ ਮਰ ਚੱਲੀ ਆ। ਜੋ ਕੁਛ ਨਹੀਂ ਉਹੋ ਹੀ ਪੂਜਾ ਕਰ ਲੇ, ਜੋ ਕੰਮ ਕਰਨਾ ਪੂਜਾ ਕਰ ਲੇ। ਨਿੱਕੀ ਨੂੰ ਬੈੱਡ ਦੇ ਨਾਲ ਹੀ ਜੋੜ ਛੜਿਆ ਆ। ਚੀਜ਼ਾਂ ਬਣਾਉਣ ਨੂੰ ਸਾਰਿਆਂ ਤੋਂ ਅੱਗੇ ਉਹ। ਜੇ ਕੋਈ ਕੱਪੜਾ ਲੀੜਾ ਲੈਣਾ ਆ ਤਾਂ ਪੰਮ ਨੂੰ ਲੈ ਦੋ, ਜੇ ਕੋਈ ਹੋਰ ਚੀਜ਼ ਬਣਾਉਣੀ ਆ ਤਾਂ ਪੰਮ ਨੂੰ ਲੈ ਦੋ, ਸੋਨਾ ਚਾਂਦੀ ਬਣਾਉਣਾ ਆ ਤੇ ਪੰਮ ਨੂੰ ਲਿਆ ਦੋ। ਉਹਨੂੰ ਹੀ ਕਰਾਓ ਹੁਣ, ਉਹਦੇ ਕੋਲ ਹੀ ਸਾਰੇ ਕੰਮ ਕਰਾਓ, ਮੇਰੇ ਕੋਲ ਤੇ ਨਹੀਂ ਹੁੰਦੇ ਹੈਗੇ ਤੇ ਨਾ ਮੈਂ ਕਰਨੇ ਹੀ ਆ। ਬਥੇਰਾ ਕਰ ਕਰਕੇ ਵੇਖ ਲਿਆ ਆ, ਲੱਗ ਗਿਆ ਪਤਾ ਮੈਨੂੰ ਕਿੰਨੇ ਕੁ ਕਦਰ ਪਾਉਣ ਡੇ ਆ ਮੇਰੀ ਤੁਸੀਂ।
ਪੂਜਾ, ਅੱਜ ਬੜੀ ਘਰ 'ਚ ਸ਼ਾਂਤੀ, ਕੀ ਗੱਲ ਆ? ਨਾਲੇ ਮੰਮੀ ਨੀ ਲੱਭਣ ਡਈ, ਮੰਮੀ ਕਿੱਥੇ ਗਈ ਆ?
ਜਾਣਾ ਕਿੱਥੇ ਆ ਮੰਮੀ ਨੇ, ਭੋਗ ਵਾਲੇ ਘਰ ਗਈ ਆ ਮੰਮੀ।
ਭੋਗ ਵਾਲੇ ਘਰ ਗਈ? ਉਹ ਕੱਲੀ ਗਈ? ਉਹ ਅੱਗੇ ਤੇ ਨੂੰਹ ਸੱਸ ਇਕੱਠੀਆਂ ਜਾਂਦੀਆਂ ਸੀ, ਅੱਜ ਕੀ ਗੱਲ ਵਾ?
ਨਹੀਂ, ਗੱਲ ਕਾਹਦੀ ਹੋਣੀ ਆ? ਹਰ ਵਾਰੀ ਕੋਈ ਸੁੱਖਿਆ ਥੋੜੀ ਆ ਵੀ ਮੈਂ ਹਰ ਵਾਰੀ ਨਾਲ ਹੀ ਜਾਣਾ ਵਾ। ਲੈ ਜਾਣ ਜਾ ਕੇ ਆਪਣੀ ਲਾਡਲੀ ਨੂੰ ਉਹਨੂੰ ਕਿ ਮੈਂ ਜਾਵਾਂ ਹੁਣ ਨਾਲ? ਹਰ ਥਾਂ ਤੇ ਅੱਗੇ ਮੈਂ ਹੀ ਜਾਨੀ ਆ।
ਲਾਡਲੀ ਲੈਣ? ਇਹ ਕਿੱਦਾਂ ਦੀ ਖਿਝੀਆਂ ਜਿਹੀਆਂ ਗੱਲਾਂ ਕਰੀ ਜਾਣੀ ਤੂੰ? ਗੱਲ ਕੀ ਆ ਅਸਲ ਤੇ ਵੈਸੇ?
ਠੀਕ ਆ, ਠੀਕ ਆ। ਪੀ ਲਿਆ ਚਾਹ ਪਾਣੀ? ਮੈਂ ਤਾਂਹੀਓ ਅੱਜ ਸਵੇਰੇ ਫੋਨ ਨਹੀਂ ਲਾਇਆ, ਮੈਂ ਕਿਹਾ ਚੱਲ ਕੋਈ ਨਹੀਂ, ਰੋਜ਼ ਮੈਂ ਹੀ ਫੋਨ ਲਾਉਂਦੀ ਆ, ਤਾਂ ਅੱਜ ਵੇਹਨੇ ਭਲਾ ਆਪ ਲਾਉਂਦੇ ਆ। ਹਾਂਜੀ। ਨਹੀਂ, ਮੰਮੀ ਤੇ ਹੈ ਨਹੀਂ ਆ ਘਰ। ਮੰਮੀ ਸਗੋਂ ਕਹਿਣ ਡਈ ਤੁਹਾਡੇ ਨਾਲ ਗੱਲ ਕਰਨੀ ਆ, ਪਰ ਮੰਮੀ ਦੇ ਨਾ ਲਾਗੇ ਪ੍ਰੋਗਰਾਮ ਆ ਮੈਨੂੰ ਲੱਗਦਾ ਕਿਸੇ ਦੇ ਘਰੇ, ਤੇ ਉੱਧਰ ਚੱਲ ਗਏ ਆ। ਆਹੋ। ਮੈਂ ਤੇ ਆਖਣ ਡਈ ਜੇ ਮੰਮੀ ਕਿਤੇ ਮੈਨੂੰ ਕਹਿੰਦੇ ਨਾ ਤੇ ਮੈਂ ਵੀ ਨਾਲ ਹੀ ਚੱਲ ਜਾਣਾ ਸੀ। ਮੈਂ ਵੀ ਪਕੌੜੇ ਖਾ ਆਉਣੇ।
ਹਾਂਜੀ ਹਾਂਜੀ, ਨਹੀਂ ਮੈਂ ਸੁਣ ਡਈ, ਦੱਸੋ। ਚਲੋ ਠੀਕ ਆ, ਮੈਂ ਨਾ ਤੁਹਾਨੂੰ ਕਰਦੀ ਹਾਂ ਹੁਣੇ ਫੋਨ। ਨਹੀਂ ਨਹੀਂ, ਹੋਇਆ ਤਾਂ ਕੁੱਖ ਨਹੀਂ, ਮੈਂ ਤੁਹਾਨੂੰ ਹੁਣੇ ਕਰਦੀ ਹਾਂ ਫੋਨ, 10 ਮਿੰਟ ਤੱਕ ਬੈਕ ਕਾਲ ਕਰਦੀ ਹਾਂ। ਰਸੋਈ 'ਚ ਨਾ ਜਿੱਦਾਂ ਆਵਾਜ਼ ਜਿਹੀ ਆਉਂਦੀ ਕੋਈ, ਮੈਂ ਵੇਖਾਂ ਭਲਾ। ਹਾਂਜੀ ਠੀਕ, ਓਕੇ। ਇੱਧਰੋਂ ਬੜੀ ਆਵਾਜ਼ ਆਉਣ ਡਈ, ਮੈਨੂੰ ਲੱਗਦਾ ਮੈਡਮ ਗਈ ਨਹੀਂ ਆ। ਵੇਖਾਂ ਭਲਾ, ਮੰਮੀ ਤੇ ਗਈ ਆ, ਇਹ ਕਿਹਦੇ ਨਾਲ ਡਈ ਆ ਬੋਲਣ ਇੱਥੇ? ਆ ਲੈ ਪੰਮ, ਆਂਦੇ ਨਾ ਤੀਲੀ ਪੰਮ ਨੇ ਲਾਤੀ ਤੇ ਭਾਂਬੜ ਹੁਣ ਮਚਣੇ ਆ, ਉਹ ਹਿਸਾਬ ਹੈ ਇਹਦਾ। ਹਾਲੇ ਤਾਂ ਮੈਂ ਗੱਲ ਹੀ ਨਾਰਮਲ ਜਿਹੀ ਕੀਤੀ ਆ, ਤੇ ਇੰਨੇ ਤੇ ਕਿੱਦਾਂ ਇਹਦੀ ਨੇਰੀ ਆ ਗਈ ਆ। ਇਹ ਕਿੱਦਾਂ ਚਪੜ ਚਪੜ ਬੋਲਣ ਡਈ ਆ। ਪਰ ਇਹਦਾ ਦਿਮਾਗ ਨਹੀਂ ਨਾ ਕੰਮ ਕਰਦਾ, ਆਪਣੇ ਤੋਂ ਹੁਸ਼ਿਆਰੀ ਵਿਖਾਲਣ ਡਈ। ਇਹਨੂੰ ਇੰਨਾ ਨਹੀਂ ਪਤਾ ਕਿ ਜਿੰਨਾ ਮੈਂ ਬੋਲੀ ਜਾਊਂਗੀ ਨਾ, ਓਨਾ ਹੀ ਮੈਂ ਮਨੋਂ ਲੱਥਦੀ ਜਾਣਾ ਸਾਰਿਆਂ ਦਾ। ਪਰ ਇਹਦਾ ਦਿਮਾਗ ਨਹੀਂ ਨਾ ਹੈਗਾ ਪੰਮ ਜਿੰਨਾ। ਇਹਨੂੰ ਇਹ ਨਹੀਂ ਸਮਝ ਕਿ ਜਿਹੜੀ ਗੱਲ ਪਿਆਰ ਦਾ ਦੱਸ ਨਾ ਹੋ ਜਾਣੀ ਆ, ਉਹ 'ਚ ਬੋਲ ਬੁਲਾਰੇ ਦਾ ਕੀ ਫਾਇਦਾ। ਪਰ ਚੱਲ ਕੋਈ ਨਹੀਂ ਪੰਮ, ਇਹਦੇ ਵਿੱਚ ਤੈਨੂੰ ਹੀ ਮੌਜ ਲੱਗਣੀ ਆ।
ਮੈਂ ਖਿਝੀਆਂ ਗੱਲਾਂ ਨਾ ਕਰਾਂ ਤੇ ਹੋਰ ਕੀ ਕਰਾਂ ਮੈਂ? ਹੈਂ? ਕੋਈ ਚੀਜ਼ ਬਣਾਉਣੀ ਹੁੰਦੀ ਆ, ਕੋਈ ਲਿਆਉਣੀ ਹੁੰਦੀ ਆ, ਤਾਂ ਤੇ ਤੁਹਾਨੂੰ ਪੰਮ ਲੱਭਦੀ ਆ। ਤੇ ਜਦੋਂ ਕਿਤੇ ਆਉਣਾ ਜਾਣਾ ਹੁੰਦਾ ਹੋਵੇ, ਉਦੋਂ ਤੁਹਾਨੂੰ ਪੂਜਾ ਦਿਖਦੀ ਆ, ਹੈਨਾ?
ਪੰਮ ਲੱਭਦੀ ਆ?
ਤੇ ਹੋਰ ਕੀ ਆ?
ਕਰੀ ਜਾਣੇ ਆ?
10-12 ਸਾਲ ਹੋ ਗਏ ਆ ਮੇਰੇ ਵਿਆਹ ਨੂੰ, ਹਜੇ ਤੱਕ ਕਿਤੇ ਮੈਨੂੰ ਚੱਜ ਦਾ ਲੀੜਾ ਤੱਕ ਨਹੀਂ ਬਣਾ ਕੇ ਦਿੱਤਾ ਤੁਸੀਂ। ਉਹਨੂੰ ਤੁਸੀਂ ਹਰ ਚੀਜ਼ ਬਣਾ ਬਣਾ ਕੇ ਦੇਣ ਡਏ ਹੋ। ਮੇਰੇ ਤੋਂ ਵੀ ਪਰਦੇ ਰੱਖੇ ਜਾਣ ਡੇ ਆ ਘਰ 'ਚ। ਇਹੋ ਜਿਹੇ ਸਾਬਾ ਉਹਦੇ ਲਈ ਸੋਨਾ ਬਣਾ ਕੇ ਲਿਆਇਆ ਤੇ ਚਾਂਦੀ ਬਣਾ ਕੇ ਲਿਆਇਆ ਵਾ।